ਫਸਲ ਪੱਕਣ ਦੀ ਖੁਸ਼ੀ ਦੇ ਵਿੱਚ ਕਿਸਾਨਾਂ ਦੇ ਵਜੋਂ ਵਿਸਾਖੀ ਦਾ ਦਿਹਾੜਾ ਮਨਾਇਆ ਜਾਂਦਾ ਹੈ। ਦੂਸਰੇ ਪਾਸੇ ਸਿੱਖ ਧਰਮ ਦੇ ਵਿੱਚ ਵਿਸਾਖੀ ਦੇ ਦਿਹਾੜੇ ਦਾ ਅਹਿਮ ਰੋਲ ਹੈ, ਕਿਉਂਕਿ ਇਸ ਦਿਨ 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਸਾਜਨਾ ਕਿਵੇਂ ਕੀਤੀ? ਭਰੇ ਪੰਡਾਲ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਸੀਸ ਦੀ ਮੰਗ ਕੀਤੀ ਤੇ ਜਦੋਂ ਸੀਸ ਦੀ ਮੰਗ ਕੀਤੀ, ਪੰਡਾਲ ਦੇ ਵਿੱਚ ਲੱਖਾਂ ਦਾ ਇਕੱਠ ਸੀ ਤੇ ਉਸੇ ਵੇਲੇ ਭਾਜੜ ਪੈ ਗਈ। ਕੁਝ ਕਾਇਰ ਡਰਪੋਕ ਲੋਕ ਉਸ ਪੰਡਾਲ ਦੇ ਵਿੱਚੋਂ ਭੱਜਣੇ ਸ਼ੁਰੂ ਹੋ ਗਏ। ਤਾਂ ਫਿਰ ਥੋੜ੍ਹੇ ਸਮੇਂ ਦੇ ਬਾਅਦ ਭਾਈ ਦਇਆ ਜੀ ਖੜ੍ਹੇ ਹੋਏ। ਉਹਨਾਂ ਨੇ ਕਿਹਾ, ਗੁਰੂ ਪਾਤਸ਼ਾਹ ਜੀ, ਮੇਰਾ ਸੀਸ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਭਾਈ ਦਇਆ ਜੀ ਨੂੰ ਤੰਬੂ ਦੇ ਵਿੱਚ ਲੈ ਗਏ ਤੇ ਤੰਬੂ ਦੇ ਵਿੱਚੋਂ ਲਹੂ ਦੇ ਨਾਲ ਭਿੱਜੀ ਤਲਵਾਰ ਬਾਹਰ ਲੈ ਕੇ ਆਏ। ਤੇ ਜਦੋਂ ਉਹ ਸੰਗਤ ਨੇ, ਉਹ ਲੋਕਾਂ ਨੇ ਉਹ ਕਿਰਪਾਨ, ਉਹ ਤਲਵਾਰ ਦੇਖੀ ਤਾਂ ਸਾਰਿਆਂ ਦੇ ਅੰਦਰ ਡਰ ਸਹਿਮ ਗਿਆ ਤੇ ਹੋਰ ਵੀ ਲੱਖਾਂ ਦੇ ਇਕੱਠ ਦੇ ਵਿੱਚੋਂ ਜਨਤਾ ਭੱਜਣੀ ਸ਼ੁਰੂ ਹੋ ਗਈ। ਤੇ ਇਸੇ ਤਰ੍ਹਾਂ ਗੁਰੂ ਪਾਤਸ਼ਾਹ ਜੀ ਨੇ ਪੰਜ ਸੀਸ ਮੰਗੇ ਤੇ ਵਾਰੀ-ਵਾਰੀ ਦੇ ਨਾਲ ਭਾਈ ਦਇਆ ਜੀ, ਭਾਈ ਧਰਮ ਜੀ, ਭਾਈ ਹਿੰਮਤ ਜੀ, ਭਾਈ ਮੋਹਕਮ ਜੀ, ਭਾਈ ਸਾਹਿਬ ਜੀ, ਪੰਜੇ ਸਿੰਘ ਵਾਰੀ ਦੇ ਨਾਲ ਗਏ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ ਤੇ ਮਾਤਾ ਸਾਹਿਬ ਕੌਰ ਜੀ ਨੇ ਉਸ ਖੰਡੇ ਬਾਟੇ ਦੇ ਅੰਮ੍ਰਿਤ ਦੇ ਵਿੱਚ ਪਤਾਸੇ ਪਾਏ ਤੇ ਗੁਰੂ ਪਾਤਸ਼ਾਹ ਜੀ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਤੇ ਆਪ ਉਹਨਾਂ ਦੇ ਕੋਲ ਫਿਰ ਅੰਮ੍ਰਿਤ ਛਕਿਆ। ਭਾਵ ਕੀ ਹੈ ਵੀ ਸਿੱਖਾਂ ਨੂੰ ਖਾਲਸਾ ਸਾਜਨਾ ਕੀਤਾ। ਖਾਲਸਾ ਅਰਬੀ ਭਾਸ਼ਾ ਦਾ ਸ਼ਬਦ ਹੈ, ਜਿਹਦਾ ਅਰਥ ਹੈ ਸ਼ੁੱਧ, ਖਾਲਸ। ਤੇ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਗਿੱਦੜਾਂ ਤੋਂ ਸ਼ੇਰ ਬਣਾਉਣਾ ਕੀਤਾ। ਭਾਵ ਕੀ ਹੈ ਵੀ ਸ਼ੇਰ ਜਿਹੜਾ ਹੈ ਸਦਾ ਆਜ਼ਾਦੀ ਦੇ ਵਿੱਚ ਘੁੰਮਦਾ ਹੈ, ਗਿੱਦੜ ਸਗੋਂ ਹਰ ਵੇਲੇ ਡਰ ਦੇ ਵਿੱਚ ਰਹਿੰਦਾ ਹੈ, ਸਹਿਮ ਦੇ ਵਿੱਚ ਰਹਿੰਦਾ ਹੈ। ਸ਼ੇਰ ਆਜ਼ਾਦੀ ਦੇ ਵਿੱਚ ਰਹਿੰਦਾ ਹੈ। ਗੁਰੂ ਪਾਤਸ਼ਾਹ ਜੀ ਨੇ ਸਾਨੂੰ ਸਿੰਘ ਦਾ, ਸ਼ੇਰ ਦਾ ਦਰਜਾ ਦਿੱਤਾ। ਤੇ ਬੀਬੀਆਂ ਦੇ ਲਈ ਗੁਰੂ ਪਾਤਸ਼ਾਹ ਜੀ ਨੇ ਕੌਰ ਸ਼ਬਦ ਵਰਤੇ ਹੈ। ਕੌਰ ਸ਼ਬਦ ਕਿਉਂ ਵਰਤੇ ਹੈ? ਕੌਰ ਪੰਛੀ ਜਿਹੜਾ ਉਹ ਸ਼ੇਰ ਦੇ ਮੂੰਹ ਦੇ ਵਿੱਚੋਂ ਮਾਸ ਦਾ ਟੁਕੜਾ ਕੱਢ ਕੇ ਲੈ ਕੇ ਆਉਂਦਾ ਹੈ। ਖਿੰਨ ਮਾਤਰ ਸਮੇਂ ਦੇ ਵਿੱਚ, ਅੱਖ ਝਮਕਣ ਦੇ ਸਮੇਂ ਤੋਂ ਵੀ ਪਹਿਲਾਂ ਉਹ ਸ਼ੇਰ ਦੇ ਮੂੰਹ ਦੇ ਵਿੱਚੋਂ ਮਾਸ ਦਾ ਟੁਕੜਾ ਕੱਢ ਲਿਆਉਂਦਾ। ਇੰਨਾ ਫੁਰਤੀਲਾ ਪੰਛੀ ਹੈ। ਦੇਖੋ ਕਿੱਡੇ ਕਿੱਡੇ ਸ਼ਬਦ ਗੁਰੂ ਪਾਤਸ਼ਾਹ ਜੀ ਨੇ ਸਾਡੇ ਲਈ ਵਰਤੇ ਤੇ ਸਾਨੂੰ ਜ਼ੁਲਮ ਦੇ ਖਿਲਾਫ ਲੜਨ ਦੇ ਲਈ ਗੁਰੂ ਪਾਤਸ਼ਾਹ ਜੀ ਨੇ ਕਕਾਰ ਦਿੱਤਾ, ਕਿਰਪਾਨ ਦਿੱਤੀ ਤੇ ਪੰਜੇ ਕਕਾਰ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਸੌਂਪਣੇ ਕੀਤੇ। ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ।